ਉਹ ਕੀ ਹਾਲ ਬਾਈ? ਬਾਈ।
ਠੀਕ ਆ ਬਾਈ।
ਬਾਈ, ਲੱਗਦਾ ਕੱਲ੍ਹ ਮੇਰੀਆਂ ਗੱਲਾਂ ਬਾਹਲੀਆਂ ਹੀ ਦਿਲ ਤੇ ਲੱਗ ਗਈਆਂ, ਮਾੜਾ ਚੰਗਾ ਬੋਲ ਬੈਠਾ ਤੈਨੂੰ ਬਾਈ। ਮੈਨੂੰ ਪਤਾ ਘਰਾਂ 'ਚ ਨਿੱਕੀਆਂ ਮੋਟੀਆਂ ਲੜਾਈ ਝਗੜੇ ਤਾਂ ਹੁੰਦੇ ਹੀ ਰਹਿੰਦੇ ਆ। ਤੂੰ ਦੁਖੀ ਨਾ ਹੋ, ਆ ਜੂਗੀ ਭਰਜਾਈ।
ਦੁੱਖ ਤਾਂ ਹੁੰਦਾ ਹੀ ਆ ਬਾਈ।
ਚੱਲ ਆ, ਮੈਂ ਤੇਰਾ ਕਰਦਾ ਦੁੱਖ ਦੂਰ। ਚੱਲ ਆ ਬਾਈ, ਆ ਜਾ।
ਉਹ ਕਿੱਥੇ ਲੈ ਚੱਲੇ?
ਓ ਯਾਰ, ਆ ਤਾਂ ਸਹੀ। ਉਹ ਆ ਜਾ ਯਾਰ, ਤੇਰਾ ਕਰਦੇ ਆ ਇਲਾਜ। ਇਹ ਕਿਹੜੀ ਗੱਲ ਕਰਤੀ ਤੂੰ, ਦੱਸ ਹੈਂ? ਬਾਈ, ਇੱਕ ਬੋਤਲ ਦਿਆ ਜੇ। ਆ ਦਿਓ। ਛੱਡ। ਆ ਲੈ, ਆਹ ਕਰੂਗੀ ਤੇਰਾ ਹੱਲ। ਚੱਲ, ਕਿੰਨੇ ਪੈਸੇ ਅੰਕਲ ਜੀ? ਅੱਛਾ, ਹਾਂ। ਹੁਣ ਦੱਸ ਯਾਰ, ਕਿਉਂ ਗਈ ਭਰਜਾਈ?
ਹੋਣਾ ਕੀ ਆ ਬਾਈ, ਮਨਪ੍ਰੀਤ ਨੇ ਮੇਰੇ ਤੋਂ ਚੈਨ ਮੰਗੀ ਸੋਨੇ ਦੀ। ਤੈਨੂੰ ਤਾਂ ਪਤਾ 20,000 ਰੁਪਏ ਚ ਆਉਂਦਾ ਕੀ ਆ ਯਾਰ, ਉਹਦੇ ਵਿੱਚੋਂ ਅੱਧਾ ਖਰਚਾ ਮੈਨੂੰ ਪਿੰਡ ਘਰ ਭੇਜਣਾ ਪੈਂਦਾ।
ਉਹ ਕਮਲਿਆ, ਸੱਜਾ ਖੱਬਾ ਕਰਕੇ ਲੈ ਦੇਣੀ ਸੀ, ਜਨਾਨੀ ਤਾਂ ਨਾ ਰੁੱਸ ਕੇ ਜਾਂਦੀ।
ਗੱਲ ਤਾਂ ਤੇਰੀ ਸਹੀ ਆ ਬਾਈ।
ਨਾਲੇ ਤੂੰ ਤਾਂ ਲੈਣ ਵੀ ਗਿਆ ਸੀ, ਕੀ ਬਣਿਆ?
ਸੱਸ ਮੇਰੀ ਨੇ ਮੇਰੇ ਨਾਲ ਬਹੁਤ ਕੁੱਤੇ ਖਾਣੀ ਕਰੀ ਆ, ਬਹੁਤ ਦੁੱਖ ਹੋਇਆ ਮੈਨੂੰ।
ਉਹ ਤੂੰ ਕੁਝ ਕਰ ਕਰਾ ਕੇ ਉਹਨੂੰ ਘਰ ਲੈ ਕੇ ਆ, ਜਨਾਨੀਆਂ ਬਿਨਾਂ ਘਰ ਸੋਹਣੇ ਨਹੀਂ ਲੱਗਦੇ।